ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਵੱਲੋਂ ਸੁਰਤਾਲ ਮਿਊਜਿਕ ਅਕੈਡਮੀ ਤੋਂ Master Sargam, ਮੇਰੇ ਨਾਲ ਬੈਠੇ ਨੇ ਕਰਮਜੀਤ ਰਥੋਡ। ਸੋ ਗੀਤ ਹੈ ਫੇਲ ਹੋ ਜੇ ਬਾਣੀਆਂ। ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸੋ ਆਓ, ਫੇਲ ਹੋ ਜੇ ਬਾਣੀਆਂ। ਹਾਂਜੀ।
ਹੋ ਫੇਲ ਹੋ ਜੇ ਬਾਣੀਆਂ ਜੋ ਕਰੇ ਆਸ਼ਕੀ ਤੇ ਬਹਿ ਨਾ ਹੱਟ ਤੇ।
ਫੇਲ ਹੋ ਜੇ ਬਾਣੀਆਂ ਜੋ ਕਰੇ ਆਸ਼ਕੀ ਤੇ ਬਹਿ ਨਾ ਹੱਟ ਤੇ।
ਦਾਰੂ ਪੀ ਕੇ ਸੌਦਾ ਜੋ ਵਪਾਰੀ ਕਰਦੇ ਤੇ ਕਦੇ ਨਹੀਂ ਕੱਟਦੇ।
ਉਹ ਦਾਰੂ ਪੀ ਕੇ ਸੌਦਾ ਜੋ ਵਪਾਰੀ ਕਰਦੇ ਤੇ ਕਦੇ ਨਹੀਂ ਕੱਟਦੇ।
ਹੋ ਪੁਲਸੀਆ ਕਦੇ ਨਹੀਂ ਲਿਹਾਜ਼ ਕਰਦਾ ਵੀ ਪੈ ਜੇ ਕੁੱਲੀ ਤਣ ਜੇ।
ਉਹ ਜੱਟ ਦੀ ਸਮਾਨੋ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਜੱਟ ਦੀ ਸਮਾਨੋ ਗੁੱਡੀ ਉਦੋਂ ਡਿੱਗਦੀ ਜੇ ਬਣ ਜੇ।
ਪੁੱਤ ਵੈਲੀ ਤੀਵੀਆਂ ਦਾ ਯਾਰ ਕਿੱਥੇ ਸਾਧ ਬਣ ਜੇ ਨੀ ਕਿਸੇ ਨੂੰ ਤਾਰਦਾ।
ਉਹ ਤੀਵੀਆਂ ਦਾ ਯਾਰ ਕਿਤੇ ਸਾਧ ਬਣ ਜੇ ਨੀ ਕਿਸੇ ਨੂੰ ਤਾਰਦਾ।
ਚੁਗਲਾਂ ਨੂੰ ਦਿਲ ਵਾਲਾ ਭੇਦ ਦੱਸਣਾ ਵੀ ਬੰਦੇ ਨੂੰ ਮਾਰਦਾ।
ਉਹ ਚੁਗਲਾਂ ਨੂੰ ਦਿਲ ਵਾਲਾ ਭੇਤ ਦੱਸਣਾ ਵੀ ਬੰਦੇ ਨੂੰ ਮਾਰਦਾ।
ਹੋ ਕੀ ਫਾਇਦਾ ਤੀਰਥਾਂ ਤੇ ਜਾ ਕੇ ਨਹਾਉਣ ਦਾ ਵੀ ਮੈਲਾ ਹੋਵੇ ਮਨ ਜੇ।
ਉਹ ਜੱਟ ਦੀ ਸਮਾਨੋ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ।
ਜੱਟ ਦੀ ਸਮਾਨੋ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ।
ਉਹ ਜੱਟ ਦੀ ਸਮਾਨੋ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ।